ਮਤਲਬ ਜਿਹੜੀ ਅੱਗੇ GST 18% ਸੀ, ਸਰਕਾਰ ਨੇ 18 ਤੋਂ ਸਿੱਧੀ 5% ਕਰਤੀ ਹੈ। 5% ਕਰਨ ਨਾਲ 13% ਦਾ ਸਿੱਧਾ ਫਾਇਦਾ ਗਾਹਕਾਂ ਨੂੰ ਆਉਣਾ ਹੈ। ਬਚੇਗਾ। ਜੇ ਉਹਨਾਂ ਦੀ 3000, 4000 ਦੀ ਪਰਚੇਸਿੰਗ ਹੈ, ਉਹਦੇ ਵਿੱਚੋਂ ਉਹਨਾਂ ਦਾ 5-700 ਰੁਪਈਆ ਬਚ ਜੇ ਕਰੇਗਾ। ਇਹ ਮੋਦੀ ਸਰਕਾਰ ਨੇ ਬਹੁਤ ਵਧੀਆ ਮਤਲਬ ਕੀਤਾ ਹੈ, ਲੋਕਾਂ ਨੂੰ ਬਹੁਤ ਫਾਇਦਾ ਦਿੱਤਾ ਵਾ ਇਹਦੇ ਨਾਲ। GST ਲੱਗਣ ਦੇ ਨਾਲ ਸਾਰਿਆਂ ਦੇ ਰੇਟ ਇੱਕੋ ਜਿਹੇ ਹੋ ਗਏ ਆ, ਕੋਈ ਅੰਡਰ ਕਟਿੰਗ ਨਹੀਂ ਹੁੰਦੀ, ਸਾਰੀਆਂ ਮੁਸ਼ਕਲਾਂ ਖਤਮ ਹੋ ਗਈਆਂ। GST ਨਾਲ ਵਪਾਰੀ ਨੂੰ ਬਹੁਤ ਵੱਡਾ ਬੈਨੀਫਿਟ ਹੋਇਆ ਵਾ।
ਭਾਰਤ ਸਰਕਾਰ ਵੱਲੋਂ GST tax ਸਲਾਬਾਂ ਵਿੱਚ ਬਦਲਾਵ ਕੀਤੇ ਗਏ ਨੇ, ਉਸ ਤੋਂ ਬਾਅਦ ਮਾਰਕੀਟ ਦਾ ਕੀ ਰੁਖ ਹੈ, ਗਾਹਕਾਂ ਨੂੰ ਕੀ ਫਾਇਦਾ ਹੋ ਰਿਹਾ ਹੈ, ਵਪਾਰੀ ਵਰਗ ਨੂੰ ਕੀ ਮੁਸ਼ਕਲਾਂ ਆ ਰਹੀਆਂ ਨੇ ਜਾਂ ਫਾਇਦਾ ਹੋ ਰਿਹਾ ਹੈ, ਇਸ ਸੰਬੰਧੀ ਗੱਲ ਕਰਾਂਗੇ ਅਸੀਂ ਢਾਬ ਬਸਤੀ ਰਾਮ ਦੇ ਪ੍ਰਧਾਨ ਜੀ ਦੇ ਨਾਲ, ਜੋ ਕਿ ਸਾਡੇ ਨਾਲ ਮੌਜੂਦ ਨੇ। ਜੋਨੀ ਧਵਨ ਜੀ, ਬਹੁਤ ਬਹੁਤ ਸਵਾਗਤ ਹੈ। ਭਾਰਤ ਸਰਕਾਰ ਵੱਲੋਂ ਬਦਲਾਵ ਕੀਤਾ ਗਿਆ ਹੈ GST ਵਿੱਚ, ਕੀ ਇਹਦਾ ਬਦਲਾਵ ਵੇਖਣ ਨੂੰ ਮਿਲ ਰਿਹਾ ਹੈ ਵਪਾਰ ਵਰਗ ਦੇ ਵਿੱਚ, ਗਾਹਕ ਨੂੰ ਕੀ ਫਾਇਦਾ ਜਾਂ ਕੋਈ ਦੱਸੋਗੇ ਇਹਦੇ ਬਾਰੇ?
ਨਮਸਕਾਰ ਜੀ, ਪਹਿਲਾਂ ਤਾਂ ਮੈਂ ਨਿਊਜ਼ 24 ਦਾ ਬਹੁਤ ਬਹੁਤ ਸਵਾਗਤ ਕਰਨਾ ਵਾਂ। ਸਾਡੇ ਕੋਲ ਆ ਕੇ ਇਹ ਜਿਹੜਾ GST ਦਾ ਬਦਲਾਅ ਮੋਦੀ ਸਾਹਿਬ ਨੇ ਕੀਤੇ ਆ, ਉਹਦੇ ਬਾਰੇ ਤੁਸੀਂ ਜਾਣਕਾਰੀ ਲੈਣ ਆਏ ਹੋ। ਮੈਂ ਸਭ ਨਾਲੋਂ ਪਹਿਲਾਂ ਤੁਹਾਨੂੰ ਨਵਰਾਤਰਿਆਂ ਦੀਆਂ ਵਧਾਈਆਂ ਦਿੰਦਾ। ਜੋ ਹਨੂੰਮਾਨ ਮੇਲਾ ਚੱਲ ਰਿਹਾ ਵਾ ਸਾਡੇ ਸੀਤਲਾ ਮੰਦਿਰ 'ਚ, ਬਹੁਤ ਵਧੀਆ ਅਰੇਂਜਮੈਂਟ ਚੱਲ ਰਿਹਾ ਹੈ, ਉਹਦੀ ਬਹੁਤ ਬਹੁਤ ਸ਼ੁਭਕਾਮਨਾ ਸਾਰਿਆਂ ਨੂੰ ਦਿੰਦਾ। ਹੁਣ ਮੈਂ ਆਨਾ GST ਵੱਲ। GST ਦੇ ਜਿਹੜੇ ਭਾਰਤ ਸਰਕਾਰ ਨੇ ਬਦਲਾਵ ਕੀਤੇ ਆ, ਉਹਦੇ ਨਾਲ ਕੁਝ ਆਈਟਮਾਂ ਤੇ ਗ੍ਰਾਹਕਾਂ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਵਾ। ਮਤਲਬ ਜਿਹੜੀ ਅੱਗੇ GST 18% ਸੀ, ਸਰਕਾਰ ਨੇ 18 ਤੋਂ ਸਿੱਧੀ 5% ਕਰਤੀ ਹੈ। 5% ਕਰਨ ਨਾਲ 13% ਦਾ ਸਿੱਧਾ ਫਾਇਦਾ ਗਾਹਕਾਂ ਨੂੰ ਆਉਣਾ। ਫਿਲਹਾਲ ਮਾਰਕੀਟ 'ਚ ਪੁਰਾਣੇ ਮਾਲ ਬਹੁਤ ਪਏ ਆ, ਉਹਦੇ ਕਰਕੇ ਕੁਝ ਰੇਟ ਦੀਆਂ ਫਲਕਚੁਏਸ਼ਨ ਹੈ, ਕੋਈ ਬੰਦਾ ਘਟਾ ਰਿਹਾ, ਕੋਈ ਨਹੀਂ ਘਟਾ ਰਿਹਾ। ਬਟ ਜਿੱਥੇ ਜਿੱਥੇ ਇਨਵਾਇਸ ਹੋ ਰਹੀ ਹੈ ਪੱਕੀ, ਉੱਥੇ ਰੇਟ ਘਟੇ ਆ। ਜਿਹੜੇ ਇਨਵਾਇਸ ਨਹੀਂ ਕਰਦੇ, ਉਹ ਮਨਮਾਨੇ ਆਪਣੇ ਭਾਅ ਲੈ ਰਹੇ ਆ। ਉੱਥੇ ਸਰਕਾਰ ਨੂੰ ਸਖਤੀ ਕਰਨੀ ਚਾਹੀਦੀ ਹੈ। ਤੇ ਦੂਸਰੀ ਗੱਲ, ਜਿਹੜੇ ਬਾਕੀ ਡਿਸਟ੍ਰੀਬਿਊਟਰਾਂ ਕੋਲ ਮਾਲ ਆ ਰਿਹਾ, ਉਹ ਸਾਰੇ 5% GST ਲਾ ਕੇ ਮਾਲ ਭੇਜ ਰਹੇ ਆ। ਜਿਵੇਂ ਸਾਡੀਆਂ ਆਈਟਮਾਂ ਹੈਗੀਆਂ ਮੇਨ ਘਰੇਲੂ ਯੂਜ਼ ਹੋਣ ਵਾਲੀਆਂ, ਜਿਵੇਂ ਡਵ ਸ਼ੈਂਪੂ ਹੈ, ਫੋਰ ਐਗਜ਼ਾਮਪਲ, ਅੱਗੇ 450 ਦੀ ਬੋਤਲ ਸੀਗੀ, ਹੁਣ ਸਿੱਧਾ 13% ਘਟ ਗਿਆ ਤੇ 52, ਮਤਲਬ 50 ਰੁਪਏ ਗਾਹਕ ਨੂੰ ਸਸਤੀ ਪਏਗੀ ਬੋਤਲ।
ਅੱਛਾ ਜੀ।
ਗ੍ਰਾਹਕ ਨੂੰ ਬਹੁਤ ਫਾਇਦਾ। ਇਸੇ ਤਰ੍ਹਾਂ ਹੀ ਪੇਸਟਾਂ ਵਾ, ਜਿਹੜੀ ਪੇਸਟ ਅੱਗੇ 200 ਰੁਪਏ ਦੀ ਸੀਗੀ, ਹੁਣ ਸਿੱਧਾ 26 ਰੁਪਏ ਘਟ ਗਿਆ। ਇਹਦੇ ਵਿੱਚ ਜਿਹੜੇ ਘਰੇਲੂ ਗਾਹਕ ਹੈ, ਉਹਨਾਂ ਦੀ ਜੇਬ ਦੇ ਉੱਤੇ ਬਹੁਤ ਅਸਰ ਪਏਗਾ, ਉਹਨਾਂ ਦਾ ਪੈਸਾ ਬਹੁਤ ਬਚੇਗਾ। ਜੇ ਉਹਨਾਂ ਦੀ 3000, 4000 ਦੀ ਪਰਚੇਸਿੰਗ ਹੈ, ਉਹਦੇ ਵਿੱਚੋਂ ਉਹਨਾਂ ਦਾ 5-700 ਰੁਪਈਆ ਬਚ ਜੇ ਕਰੇਗਾ। ਇਹ ਮੋਦੀ ਸਰਕਾਰ ਨੇ ਬਹੁਤ ਵਧੀਆ ਮਤਲਬ ਕੀਤਾ ਹੈ, ਲੋਕਾਂ ਨੂੰ ਬਹੁਤ ਫਾਇਦਾ ਦਿੱਤਾ ਵਾ। ਇਹਦੇ ਨਾਲ ਆਮ ਪਬਲਿਕ ਨੂੰ ਬਹੁਤ ਫਾਇਦਾ ਹੋਏਗਾ, ਬਟ ਹੱਲੇ ਆਉਣ ਵਾਲੇ ਟਾਈਮ 'ਚ ਮੁਸ਼ਕਲਾਂ ਆਉਣਗੀਆਂ, ਕਿਉਂਕਿ ਲੋਕਾਂ ਕੋਲ ਪੁਰਾਣੇ ਰੇਟਾਂ ਦੇ ਮਾਲ ਹੈ, ਉਹਦੇ ਕਰਕੇ ਮਾਰਕੀਟ ਦੀ ਤੰਗੀ ਆ ਰਹੀ ਹੈ। ਅੱਗੋਂ ਨਵੇਂ ਰੇਟਾਂ ਦੇ ਮਾਲ ਜਦੋਂ ਆ ਜਾਣਗੇ, ਹਰ ਕੰਪਨੀ ਪ੍ਰਿੰਟ ਘਟਾ ਰਹੀ ਹੈ। ਜਿਵੇਂ ਇੱਕ ਸਾਬਣ ਸੀ ਲੈਕਸ, ਇਹਦਾ ਪ੍ਰਿੰਟ ਸੀ 130 ਰੁਪਏ ਤੇ ਕੰਪਨੀ ਨੇ 170 ਰੁਪਏ ਪ੍ਰਿੰਟ ਕਰਤਾ। ਦੇਖਿਆ ਹੀ ਨਹੀਂਗਾ ਵੀ ਕੀ ਵਧਾਇਆ, ਕੀ ਨਹੀਂ ਵਧਾਇਆ, ਸਿੱਧਾ 40 ਰੁਪਏ ਵਧਾ ਦਿੱਤਾ। ਉਹਦੇ ਨਾਲ ਗਾਹਕਾਂ ਨੂੰ ਬੜਾ ਫਰਕ ਪਿਆ। 40 ਰੁਪਏ ਪੀਸ ਮਗਰ ਫਰਕ ਪੈਣਾ ਬਹੁਤ ਵੱਡੀ ਗੱਲ ਹੈ। ਬਟ ਹੁਣ 13% GST ਘਟਿਆ ਵਾ, ਇਹਦੇ ਨਾਲ ਕੰਪਨੀਆਂ ਨੂੰ ਹੁਣ ਪ੍ਰਿੰਟ ਘਟਾਣੇ ਪੈਣਗੇ। ਹੁਣ ਪ੍ਰਿੰਟ ਫੇਰ ਵਾਪਸੀ ਆ ਜਾਣਗੇ ਤੇ ਗ੍ਰਾਹਕਾਂ ਦੀ ਜੇਬ ਦੇ ਉੱਤੇ ਭਾਰ ਘੱਟ ਪਏਗਾ। ਇਹਦੇ ਨਾਲ ਗਾਹਕਾਂ ਨੂੰ ਬਹੁਤ ਫਾਇਦਾ ਹੋਏਗਾ। ਮਤਲਬ ਜਿੰਨੀਆਂ ਕੋਸਮੈਟਿਕ ਦੀ ਆਈਟਮ ਹੈ, ਸ਼ੈਂਪੂ, ਸਾਬਣ, ਕਰੀਮਾਂ, ਇਹਨਾਂ ਸਭ ਦੇ ਉੱਤੇ GST ਘਟ ਗਈ ਹੈ 13%।
ਜੋਨੀ ਜੀ, ਤੁਸੀਂ ਪ੍ਰਧਾਨ ਹੋ, ਤੁਸੀਂ ਜਿਹੜੇ ਤੁਹਾਡੇ ਸਾਥੀ ਨੇ, ਹੋਰ ਜੋ ਟੀਮ ਦੇ ਮੈਂਬਰ ਨੇ, ਜਾ ਕੇ ਤੁਸੀਂ ਗੱਲਬਾਤ ਕਰਦੇ ਹੋ ਕਿ ਜੇਕਰ ਪੁਰਾਣਾ ਸਟਾਕ ਪਿਆ ਹੈ ਤਾਂ ਉਹਨੂੰ ਤਾਂ ਕੱਢੀਏ, ਪਰ ਜਨਤਾ ਦੇ ਨਾਲ ਕੋਈ ਧੋਖਾਧੜੀ ਨਾ ਹੋਵੇ, ਕਿਉਂਕਿ ਸਰਕਾਰ ਫਾਇਦੇ ਵਾਸਤੇ ਹੀ ਟੈਕਸ ਵਧਾਉਂਦੀ ਜਾਂ ਘਟਾਉਂਦੀ ਹੈ, ਤੇ ਹੁਣ ਜੇ ਘਟਾਇਆ ਤਾਂ ਸਹੀ ਰੇਟ ਤੇ ਜਿਹੜੀ ਹੈ ਗਾਹਕ ਨੂੰ ਪ੍ਰੋਵਾਈਡ ਕਰਾਈ ਜਾਵੇ ਚੀਜ਼।
ਬਿਲਕੁਲ ਜੀ, ਇਹ ਤੁਸੀਂ ਬਹੁਤ ਵਧੀਆ ਪੁਆਇੰਟ ਚੁੱਕਿਆ ਵਾ। ਸਾਡੇ 32 ਮੈਂਬਰ ਹੈ ਤੇ ਅਸੀਂ ਜਦੋਂ GST ਘਟੀ, 22 ਤਰੀਕ ਨੂੰ ਅਸੀਂ ਮੀਟਿੰਗ ਕੀਤੀ ਸਾਰਿਆਂ ਨੇ। ਉਹ ਮੀਟਿੰਗ 'ਚ ਇਹੀ ਫੈਸਲਾ ਲਿਆ ਗਿਆ, ਮਤਲਬ ਜਿਹੜਾ GST ਘਟਿਆ ਵਾ, ਉਹਦੇ ਨਾਲ ਗਾਹਕ ਨੂੰ ਕੋਈ ਫਰਕ ਨਹੀਂ ਪੈਣਾ, ਨਾ ਦੁਕਾਨਦਾਰ ਨੂੰ ਪੈਣਾ। ਇੱਕ ਦੁਕਾਨਦਾਰ ਜੇ ਅੱਗੇ 2 ਲੱਖ ਰੁਪਏ GST ਭਰਦਾ ਵਾ 18% ਨਾਲ, ਹੁਣ 5% ਦੇ ਨਾਲ ਉਹਨੂੰ GST for example 1.25 lakh ਰੁਪਏ ਭਰਨਾ ਪੈਣਾ। ਉਹ 5% 13, 18 ਤੋਂ 5 ਕਰੇਗਾ, ਉਹਦੇ 'ਚ ਉਹਦਾ ਕੋਈ ਨੁਕਸਾਨ ਨਹੀਂਗਾ। ਮਤਲਬ ਇਹ ਦੁਕਾਨਦਾਰ ਮਤ ਸੋਚੇ ਵੀ ਮੇਰਾ ਨੁਕਸਾਨ ਹੋਏਗਾ। ਜਿਹੜੀ ਪੇਟੀ 100 ਰੁਪਏ ਦੀ ਪਈ ਹੈ, ਅੱਗੇ 100 ਰੁਪਏ ਤੇ 18% GST ਦਿੰਦਾ ਸੀ, ਹੁਣ 100 ਰੁਪਏ ਤੇ ਉਹਨੂੰ 5% GST ਦੇਣਾ ਪੈਣਾ। ਇਹਦੇ ਵਿੱਚ ਦੁਕਾਨਦਾਰਾਂ ਸਾਰਿਆਂ ਨੇ ਸਲਾਹ ਕੀਤੀ ਵੀ 23 ਤਰੀਕ ਤੋਂ ਹਰ ਬੰਦਾ ਜੋ ਵੀ ਅੰਦਰ ਸਟਾਕ ਪਿਆ ਵਾ, ਗੌਰਮੈਂਟ ਦੀ ਹਦਾਇਤਾਂ ਦੇ ਮੁਤਾਬਕ 5% ਤੇ ਮਾਲ ਵੇਚੇਗਾ। ਤੇ ਸਾਡੇ ਸਾਰੇ ਦੁਕਾਨਦਾਰ ਭਰਾਵਾਂ ਨੇ 23 ਤਰੀਕ ਨੂੰ ਸਾਰੀਆਂ ਆਈਟਮਾਂ ਦੇ ਰੇਟ ਘਟਾ ਕੇ 5% ਤੇ ਕਰਤੇ ਸੀਗੇ। ਮਤਲਬ 18 ਵਾਲੀ ਚੀਜ਼ ਅਸੀਂ 5% ਦੇ ਵੇਚਣੀ ਸ਼ੁਰੂ ਕਰਤੀ ਹੋਈ ਹੈ। ਮਤਲਬ ਅੰਦਰ ਜਿਹੜਾ ਸਟਾਕ ਪਿਆ, ਘਾਟਾ ਕੋਈ ਨਹੀਂ ਹੈਗਾ। ਜਿਹੜੀ ਅਸੀਂ GST lakh ਰੁਪਏ ਦੇਣੀ ਆ, ਹੁਣ ਅਸੀਂ ਗੌਰਮੈਂਟ ਨੂੰ GST 30,000 ਰੁਪਏ ਦੇਣੀ ਆ। ਇਹ 'ਚ ਦੁਕਾਨਦਾਰਾਂ ਨੂੰ ਕੋਈ ਫਰਕ ਨਹੀਂ ਪੈਣਾ। ਇਸ ਗੱਲ ਨੂੰ ਦੁਕਾਨਦਾਰ ਸਮਝੇ। ਉਹਨਾਂ ਨੇ ਸਮਝ ਕੇ ਸਾਰੇ ਦੁਕਾਨਦਾਰਾਂ ਨੇ ਇੰਪਲੀਮੈਂਟ ਸ਼ੁਰੂ ਕਰਤਾ ਸੀਗਾ।
ਜੋਨੀ ਜੀ, ਥੋੜਾ ਮਗਰ ਚੱਲਦੇ ਹਾਂ। ਜਦੋਂ GST ਨਹੀਂ ਸੀ, ਦੂਸਰੇ ਟੈਕਸ ਸੀ, ਉਦੋਂ ਵਪਾਰ ਤੁਹਾਨੂੰ ਕਰਨ 'ਚ ਜ਼ਿਆਦਾ ਆਸਾਨੀ ਹੁੰਦੀ ਸੀ ਜਾਂ GST ਤੋਂ ਬਾਅਦ ਹੁਣ ਵਪਾਰ ਦੇ ਵਿੱਚ ਚੰਗੀ ਗਰੋਥ ਵੇਖਣ ਨੂੰ ਮਿਲੀ ਹੈ? ਕਿਉਂਕਿ ਕੁਝ ਪੱਖ ਕਹਿੰਦਾ ਹੈ ਕਿ GST ਨਹੀਂ ਠੀਕ, ਕੁਝ ਕਹਿੰਦੇ ਨੇ ਬਹੁਤ ਵਧੀਆ, ਇਹਦੇ ਨਾਲ ਤਰੱਕੀ ਹੋ ਰਹੀ ਹੈ। ਤੁਹਾਡੀ ਇੱਥੇ ਕੀ ਰਾਏ ਹੈ?
ਦੇਖੋ ਜੀ, ਸਾਡੀ ਰਾਏ ਇੱਥੇ ਇਹ ਹੈਗੀ ਹੈ ਬਈ GST ਜਦੋਂ ਨਹੀਂ ਸੀਗੀ, ਉਦੋਂ ਕੀ ਹੁੰਦਾ ਸੀਗਾ, ਬਾਹਰੋਂ ਮਾਲ ਆਈ ਜਾਂਦੇ ਸੀਗੇ, ਸਸਤੇ ਮਾਲ ਆਈ ਜਾਂਦੇ ਸੀਗੇ ਤੇ ਸਾਨੂੰ ਬੜੀ ਮੁਸ਼ਕਲ ਹੁੰਦੀ ਸੀਗੀ। ਸਾਨੂੰ ਮਾਲ ਵੇਚਣ 'ਚ ਬੜੀ ਦਿੱਕਤ ਆਉਂਦੀ ਸੀਗੀ, ਕਿਉਂਕਿ ਦੋ ਨੰਬਰ 'ਚ ਮਾਲ ਬੜੇ ਆ ਜਾਂਦੇ ਸੀ। ਹੁਣ ਵਪਾਰੀ ਨੂੰ ਇਹ ਸੌਖ ਹੈ, ਜੇ ਕਲਕੱਤੇ ਮਾਲ ਸਸਤਾ ਹੈਗਾ ਵਾ, ਅਸੀਂ ਇੱਥੋਂ ਕਲਕੱਤੇ ਤੋਂ ਮਾਲ ਮੰਗਾ ਸਕਦੇ ਹਾਂ, ਜਾਂ ਦਿੱਲੀ ਸਸਤਾ ਹੈ, ਦਿੱਲੀਓਂ ਮੰਗਾ ਸਕਦੇ ਹਾਂ, ਕਿਉਂਕਿ ਆਲ ਇੰਡੀਆ GST ਦੀ ਦਰ ਇੱਕੋ ਜਿਹੀ ਹੈਗੀ ਆ। ਹੁਣ ਵਪਾਰੀਆਂ ਨੂੰ ਫਾਇਦਾ ਹੋਇਆ ਉਹਦੇ ਨਾਲ। ਦੂਸਰੀ ਗੱਲ ਜਿਹੜੀ ਹੈਗੀ ਹੈ, GST ਲੱਗਣ ਦੇ ਨਾਲ ਸਾਰਿਆਂ ਦੇ ਰੇਟ ਇੱਕੋ ਜਿਹੇ ਹੋ ਗਏ ਆ, ਕੋਈ ਅੰਡਰ ਕਟਿੰਗ ਨਹੀਂ ਹੁੰਦੀ, ਸਾਰੀਆਂ ਮੁਸ਼ਕਲਾਂ ਖਤਮ ਹੋ ਗਈਆਂ। GST ਨਾਲ ਵਪਾਰੀ ਨੂੰ ਬਹੁਤ ਵੱਡਾ ਬੈਨੀਫਿਟ ਹੋਇਆ ਵਾ।
ਕਾਲਾਬਾਜ਼ਾਰੀ ਘਟ ਗਈ ਹੈ।
ਬਹੁਤ ਘਟੀ ਆ ਕਾਲਾਬਾਜ਼ਾਰੀ ਜੀ।
ਅੱਛਾ ਜੋਨੀ ਜੀ, ਜਿਸ ਤਰ੍ਹਾਂ ਸਾਡੇ ਮਗਰ ਇਹ ਸਾਬਣ ਦੇ ਸਭ ਕੁਝ ਤੁਹਾਡੇ ਕੋਲ ਇੱਥੇ ਪ੍ਰੋਡਕਟ ਲੱਗੇ ਨੇ, ਕਿਹੜਾ ਕਿਹੜਾ ਪ੍ਰੋਡਕਟ ਕਿਹੜੀ ਕਿਹੜੀ ਟੈਕਸ ਸਲੈਬ ਚ ਆਉਂਦਾ ਹੈ? ਕੀ ਸਾਬਣ ਵੀ 5 ਚ ਆ ਗਿਆ ਹੈ, ਸ਼ੈਂਪੂ ਵੀ ਸੇਮ ਹੈ ਜਾਂ ਹਾਲੇ ਵੀ ਕੋਈ 12 ਤੇ ਹੈ, ਕੋਈ 18 ਤੇ ਹੈ? ਇਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਦੇਖੋ ਜੀ, ਜਿਹੜੇ ਕੱਪੜੇ ਧੋਣ ਵਾਲੇ ਸਰਫ ਹੈ, ਕੱਪੜੇ ਧੋਣ ਵਾਲੇ ਸਾਬਣ ਹੈ, ਬਰਤਨ ਧੋਣ ਵਾਲੇ ਸਾਬਣ ਹੈ, ਉੱਤੇ ਸਰਕਾਰ ਨੇ ਕੁਝ ਨਹੀਂ ਘਟਾਇਆ, ਉੱਤੇ 18% ਹੀ ਟੈਕਸ ਹੈਗਾ ਵਾ। ਜਿਹੜੇ ਸ਼ੈਂਪੂ ਨਹਾਉਣ ਵਾਲੇ ਹੈਗੇ ਆ, ਸਾਬਣ ਨਹਾਉਣ ਵਾਲੇ ਹੈਗੇ ਆ, ਟੁੱਥ ਪੇਸਟ ਹੈਗੀਆਂ ਵਾ, ਮੈਗੀ ਹੈਗੀ ਆ, ਜਿੱਪੀ ਮੈਗੀ ਹੈ, ਦੂਸਰੀਆਂ ਮੈਗੀਆਂ, ਇਹਨਾਂ ਸਾਰਿਆਂ ਤੇ ਗਵਰਨਮੈਂਟ ਨੇ 18 ਤੋਂ 5% ਕਰਤਾ ਵਾ ਟੈਕਸ। ਮਤਲਬ ਸਾਡੀ ਦੁਕਾਨਦਾਰੀ 'ਚ 70% ਆਈਟਮਾਂ ਤੇ GST ਘਟ ਗਈ ਹੈ। ਮਤਲਬ
ਅੱਛਾ ਜੋਨੀ ਜੀ, ਹੁਣ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਦੀਵਾਲੀ ਆ ਰਹੀ ਹੈ, ਕੀ ਕਹੋਗੇ? ਸਰਕਾਰ ਦਾ ਵੱਡਾ ਤੋਹਫਾ ਮੰਨਦੇ ਹੋ ਇਸ ਨੂੰ ਵੀ GST ਘਟਾਤੀ ਹੈ ਤਾਂ ਕਿ ਜਨਤਾ ਜਿਹੜੀ ਹੈ, ਜਿਹੜੇ ਉਸਦੇ ਪੈਸੇ ਹੁਣ ਬਚ ਰਹੇ ਨੇ, ਉਹ ਤਿਉਹਾਰ ਮਨਾ ਸਕੇ, ਘਰ ਵਿੱਚ ਖੁਸ਼ੀ ਮਨਾ ਸਕੇ, ਕਿਉਂਕਿ ਪਿਛਲੇ ਸਮੇਂ ਜੋ ਹੜ੍ਹ ਆਏ ਨੇ ਉਹਦੇ ਕਰਕੇ ਵੀ ਥੋੜੀ ਜਿਹੜੀ ਹੈ ਉਦਾਸੀ ਮਾਰਕੀਟ ਦੇ ਵਿੱਚ ਛਾਈ ਹੋਈ ਹੈ।
ਬਿਲਕੁਲ ਜੀ, ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਹੈ। ਇਹ ਤਿਉਹਾਰਾਂ ਦੇ ਸੀਜ਼ਨ 'ਚ ਮੋਦੀ ਸਾਹਿਬ ਨੇ ਜਿਹੜਾ ਤੋਹਫਾ ਦਿੱਤਾ ਵਾ, ਇਹਦੇ ਨਾਲ ਲੋਕਾਂ ਨੂੰ ਬਹੁਤ ਵੱਡਾ ਬੈਨੀਫਿਟ ਹੋਣਾ। ਹੜ੍ਹਾਂ ਦੇ ਨਾਲ ਜਿਹੜੀ ਮਤਲਬ ਤਰਾਸਦੀ ਆਈ ਹੈ ਪੰਜਾਬ ਵਾਸਤੇ, ਉਹਦਾ ਤਾਂ ਦੇਖੋ ਜੀ, ਉਹਦਾ ਜਿਹੜਾ ਦੁੱਖ ਵਾ ਭੁਲਾਇਆ ਨਹੀਂ ਜਾ ਸਕਦਾ। ਜਿਹੜੇ ਕਿਸਾਨ ਸਾਨੂੰ ਅੰਨ ਉਗਾ ਕੇ ਸਾਡਾ ਢਿੱਡ ਭਰਦੇ ਆ, ਉਹਨਾਂ ਨਾਲ ਐਡਾ ਵੱਡਾ ਹਾਦਸਾ ਹੋ ਗਿਆ, ਉਹਨਾਂ ਦੇ ਘਰ ਤਬਾਹ ਹੋ ਗਏ ਆ, ਉਹ ਤਾਂ ਬਹੁਤ ਵੱਡਾ ਨੁਕਸਾਨ ਹੋਇਆ। ਪਰ ਪੂਰੇ ਪੰਜਾਬ ਨੇ ਇਕੱਠੇ ਹੋ ਕੇ ਉਹਨਾਂ ਦੇ ਹੱਥ ਫੜਿਆ ਵਾ, ਉਹਨਾਂ ਨੂੰ ਸਪੋਰਟ ਕੀਤੀ ਹੈ। ਇਸ ਗੱਲ ਦੀ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਵਾਂ। ਪਰ ਦੂਜੀ ਗੱਲ ਰਹੀ ਤਿਉਹਾਰਾਂ ਦੇ ਸੀਜ਼ਨ 'ਚ ਇਹ ਜਿਹੜੀ GST ਘਟੀ ਆ, ਇਹਦੇ ਨਾਲ ਸਾਰਿਆਂ ਨੂੰ ਬਹੁਤ ਵੱਡਾ ਬੈਨੀਫਿਟ ਹੋਇਆ ਵਾ। ਇਹਦੇ 'ਚ ਕੋਈ ਦੋ ਰਾਏ ਨਹੀਂ। ਜੇ ਕਿਸੇ ਨੇ ਟੈਲੀਵਿਜ਼ਨ ਖਰੀਦਣਾ ਵਾ, ਲੈਪਟਾਪ ਖਰੀਦਣਾ ਵਾ ਤਿਉਹਾਰਾਂ ਤੇ, ਉਹਦੀ ਜੇਬ ਤੇ ਲੱਖ ਰੁਪਏ ਵਾਲੀ ਚੀਜ਼ ਦੇ ਮਗਰ 20-25 ਹਜ਼ਾਰ ਰੁਪਏ ਦਾ ਉਹਨੂੰ ਫਰਕ ਪਿਆ ਵਾ। ਇਹਦੇ ਵਿੱਚ ਹਰ ਮਤਲਬ ਕੰਜ਼ੂਮਰ ਨੂੰ ਬਹੁਤ ਫਾਇਦਾ ਹੋਇਆ।
ਜੋਨੀ ਜੀ, ਆਖਰੀ ਸਵਾਲ, ਤੁਸੀਂ ਹੁਣ ਮਾਰਕੀਟ 'ਚ ਬੈਠੇ ਹੋ, ਤਾਰਾ ਟ੍ਰੇਡਿੰਗ ਕੰਪਨੀ ਹੈ, ਗਾਹਕ ਨੂੰ ਕੀ ਕਹਿਣਾ ਚਾਹੋਗੇ? ਲੋਕ ਕੀ ਸੁਣ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਮੈਂ ਸਾਰਿਆਂ ਨੂੰ ਇਹੀ ਸੰਦੇਸ਼ ਦੇਣਾ ਚਾਹਾਂਗਾ, ਵੱਧ ਤੋਂ ਵੱਧ ਕੋਸ਼ਿਸ਼ ਕਰੋ ਹਰ ਦੁਕਾਨ ਤੋਂ, ਹਰ ਜਗ੍ਹਾ ਤੋਂ ਬਿੱਲ ਦੇ ਨਾਲ ਮਾਲ ਲਵੋ, ਬਿਨਾਂ ਬਿੱਲ ਤੋਂ ਮਾਲ ਨਾ ਲਵੋ। ਬਿਨਾਂ ਬਿੱਲ ਤੋਂ ਮਾਲ ਲਵੋਗੇ, ਤੁਹਾਡੇ ਨਾਲ ਧੋਖਾ ਹੀ ਧੋਖਾ ਵਾ। ਜਿਹੜੇ ਕੱਚੀ ਪਰਚੀ ਬਣਾ ਕੇ ਦੇ ਦਿੰਦੇ ਆ, ਬਿੱਲ ਨਹੀਂ ਦਿੰਦੇ, ਉਹਨਾਂ ਨੇ GST ਦੀ ਹੇਰਾਫੇਰੀ ਕਰਨੀ ਓ ਕਰਨੀ ਆ। ਤੇ ਮੇਰੀ ਸਾਰਿਆਂ ਨੂੰ ਅਪੀਲ ਇਹੀ ਹੈ, ਬਿਨਾਂ ਬਿੱਲ ਤੋਂ ਇੱਕ ਸਾਬਣ ਦੀ ਗਾਚੀ ਵੀ ਨਾ ਖਰੀਦੋ। ਜਿਹਨੇ ਇੱਕ ਸਾਬਣ ਦੀ ਗਾਚੀ ਖਰੀਦਣੀ ਹੈ, ਦੁਕਾਨਦਾਰ ਨੂੰ 5% ਟੈਕਸ ਲਾ ਕੇ ਹੀ ਦੇਣਾ ਪਏਗਾ। ਤੇ ਇੱਕ ਗੌਰਮੈਂਟ ਨੇ ਹੋਰ ਬੜਾ ਵੱਡਾ ਐਲਾਨ ਕੀਤਾ, ਜਿਹੜਾ ਬੰਦਾ ਬੇਸਿਕ ਰੇਟ ਘਟਾਏ ਵਧਾਏਗਾ, ਉੱਤੇ GST ਦੀ ਕਾਰਵਾਈ ਹੋਏਗੀ। ਮੰਨ ਲਓ ਅੱਜ ਇੱਕ ਚੀਜ਼ ਹੈਗੀ ਹੈ 110 ਰੁਪਏ ਦੀ, GST ਘਟਣ ਤੋਂ ਬਾਅਦ ਇਹਦਾ ਮੁੱਲ ਹੋ ਗਿਆ ਵਾ 85 ਰੁਪਏ। ਜੇ ਕੋਈ ਦੁਕਾਨਦਾਰ ਉਹਦਾ ਬੇਸ ਰੇਟ ਵਧਾ ਕੇ ਜੀ 5% GST ਲਾ ਕੇ 110 ਹੀ ਕਰ ਦਿੰਦਾ ਵਾ, ਉਹ ਵੀ ਗਾਹਕ ਨਾਲ ਧੋਖਾ ਵਾ, ਉਹਦੇ ਵਿੱਚ ਬੇਈਮਾਨੀ ਹੈ। GST ਵਾਲਿਆਂ ਨੂੰ ਇਹਦੇ ਉੱਤੇ ਸਖਤ ਸਖਤ ਨਿਗਾਹ ਰੱਖਣੀ ਚਾਹੀਦੀ ਹੈ ਵੀ GST ਤੋਂ ਪਹਿਲਾਂ ਕੀ ਰੇਟ ਸੀਗੇ ਤੇ GST ਘਟਣ ਤੋਂ ਬਾਅਦ ਕੀ ਰੇਟ ਹੈ, ਇਹ ਜ਼ਰੂਰ ਚੈੱਕ ਕਰਨਾ ਚਾਹੀਦਾ ਹੈ, ਜਿਹਦੇ ਨਾਲ ਹਰ ਦੁਕਾਨਦਾਰ ਸੋਚੇਗਾ ਧੋਖਾ ਕਰਨ ਲੱਗਿਆ। ਤੇ ਜਿਹੜਾ ਬੰਦਾ ਬਿੱਲ ਲਏਗਾ, ਉਹਦੇ ਕੋਲ ਪ੍ਰੂਫ ਹੋਏਗਾ ਵੀ ਮੈਂ ਬਿੱਲ ਲਿਆ ਵਾ, ਮੇਰੇ ਬਿੱਲ ਦੇ ਉੱਤੇ GST ਗਲਤ ਲੱਗੀ ਹੈ, ਰੇਟ ਗਲਤ ਲੱਗਾ ਹੈ। ਤੇ ਮੇਰੀ ਸਭ ਨੂੰ ਅਪੀਲ ਹੈ, ਭਾਵੇਂ ਪਿੰਡਾਂ ਚੋਂ ਆਉਂਦੇ ਹੋ, ਭਾਵੇਂ ਘਰਾਂ ਚੋਂ ਆਉਂਦੇ ਹੋ, ਬਿਨਾਂ ਬਿੱਲ ਤੋਂ ਮਾਲ ਨਾ ਲਵੋ।
ਬਿਲਕੁਲ ਜੋਨੀ ਜੀ, ਬਹੁਤ ਧੰਨਵਾਦ, ਤੁਸੀਂ ਇੰਨੀ ਬੇਸ਼ਕੀਮਤੀ ਜਾਣਕਾਰੀ ਦਿੱਤੀ।